ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਐਚ ਐਫ ਵੈੜ ਦਿਖਾਵਾਂਗੇ, ਤਾਜੀ ਸੂਈ ਸਵਾਈ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ ਕੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਗੁਰਪ੍ਰੀਤ ਦਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ।
ਜਿਹੜੇ ਆਪਾਂ ਬੈੜ ਦੇਖੀਏ ਨਾ ਬਾਈ ਜੀ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਜੀ। ਕੱਲ ਦੀ ਸੂਈ ਆ, ਅੱਜ ਆਪਾਂ ਸੇਲ ਲਈ ਆ ਇਹ, ਮੰਨ ਲਾ ਆਪਣੇ ਕੋਲ ਹੁਣੀ ਆਈ ਆ ਜੀ, ਦਸ ਵੀਹ ਮਿੰਟ ਹੋ ਗਿਆ।
ਦੂਜਾ ਸੂਆ, ਠੀਕ ਹੈ, ਠੀਕ ਹੈ। ਤੇ ਨਾੜੂਆ ਜਮਾ ਨਾਲ ਆ ਹਨਾ?
ਹਾਂਜੀ, ਕੱਲ ਦੀ ਸੂਈ ਆ ਜੀ।
ਠੀਕ ਹੈ। ਤੇ ਬੌਲੇ ਤੋਂ ਸਾਫ਼ ਤੇ ਨਹੀਂ ਹੋਈ ਹਾਲੇ?
ਨਹੀਂ, ਬੌਲੇ ਤੋਂ ਸਾਫ਼ ਨਹੀਂ ਹੋਈ ਜੀ।
ਠੀਕ ਹੈ। ਕਿੰਨਾ ਕੁ ਅੰਦਾਜ਼ਾ ਦੁੱਧ ਰੈਡੀ ਆ ਹੁਣ ਥੱਲੇ?
ਦੱਸਿਆ ਤਾਂ ਆਪਾਂ ਨੂੰ ਚਾਲੀ ਕਿਲੋ ਆ ਜੀ, ਪਰ ਤੀਹ ਪਲੱਸ ਮੰਨ ਕੇ ਵੇਚਣੀ ਆਪਾਂ।
ਠੀਕ ਹੈ। ਕਹਿੰਦਾ ਆਪਾਂ ਜਿਹੜਾ ਬੰਦਾ ਲਊਗਾ ਐਡੀ ਬਹਿੜ ਆ ਯਾਰ ਜੇ।
ਹਾਂ, ਛੋਟੀ ਨਾ ਮੰਨਿਓ ਜੀ, ਫੁੱਲ ਬੋਡੀ ਵੇਟ ਦੀ ਵਹਿੜ ਆ।
ਸੋ ਵੀਰੋ, ਕਿਉਂਕਿ ਵਪਾਰ ਦਾ ਕੰਮ ਆ, ਪੱਕਾ ਚੱਲਣਾ ਕਰਕੇ, ਪਰ ਮੇਰਾ ਮਨ ਇਹ ਕਹਿੰਦਾ ਵਹਿੜ ਚੰਗੀ ਸਾਂਭ ਲਈ ਗੁਰਪ੍ਰੀਤ, ਪੈਂਤੀ ਸੈਂਤੀ ਵਾਲੀ ਤਾਂ ਹੈਗੀ ਆ, ਕਿਉਂਕਿ ਰੂਟੀਨ ਚ।
ਪੈਂਤੀ ਦਾ ਕੋਈ ਗੱਲ ਹੀ ਕੁਛ ਨਹੀਂ ਜੀ। ਥਣ ਮੁੱਠੀ ਵਾਲਾ ਵੀ ਆ, ਮਸ਼ੀਨ ਲਾਉਣੀ ਆ ਮਸ਼ੀਨ ਲਾ ਲਿਓ, ਜੇ ਹੱਥੀ ਚੋਣਾ ਤਾਂ ਹੱਥੀ ਚੋਇਆ ਜਾਓ।
ਠੀਕ ਹੈ, ਕਿਉਂਕਿ ਕੰਮ ਆਪਣਾ ਰੂਟੀਨ 'ਚ ਪਸ਼ੂ ਵੇਚਣ ਦਾ, ਦੋ ਚਾਰ ਕਿਲੋ ਘੱਟ ਦੱਸਿਆ ਚੰਗਾ ਹਨਾ।
ਰੂਟੀਨ ਹਾਂਜੀ, ਘੱਟ ਹੀ ਚੰਗਾ ਜੀ।
ਠੀਕ ਹੈ। ਤੇ ਚੋਣ ਚਵਾ ਕਿਵੇਂ ਆ ਇਹਦਾ?
ਇੱਕ ਨੰਬਰ ਆ ਜੀ।
ਠੀਕ ਹੈ। ਕਹਿੰਦਾ ਵਾ ਤੀਹ ਤੋਂ ਪਾਰ ਵਾਲੀ ਬੈੜ ਹੈਗੀ ਆ।
ਹੈਗੀ ਆ ਜੀ, ਨਾਲੇ ਫੈਟ ਵਾਲਾ ਦੁੱਧ ਦਊ ਇਹ।
ਠੀਕ ਹੈ। ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੇਵਾਂਗੇ ਜੀ।
ਮਾੜਾ ਮੋਟਾ ਮਾਨਤਾਨ ਅੱਜ ਦਾ ਹੋ।
ਮਾਣ ਤਾਣ ਕਰਾਂਗੇ ਜ਼ਰੂਰ।
ਸੋ ਵੀਰੋ ਚਵਾਈ ਦੇਖੋ, ਕਿਆ ਬਾਤ ਆ, ਲਾਠੀ ਚਾਰਜ ਵਾਂਗੂ ਪੈਂਦੀ ਆ, ਮੋਟਾ ਮੋਟਾ ਝੋਨਾ, ਸਾਫ ਸੁਥਰਾ
ਮੈਂ ਡਾਂਗਾ ਵਾਂਗੂ ਪੈਂਦਾ, ਡਾਂਗਾ ਵਾਂਗੂ।
ਤੇ ਪੈਂਤੀ ਕਿਲੋ ਦੁੱਧ ਖਰਾ ਦਊਗੀ, ਤੀਹ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ। ਤੇ ਥੱਲੇ ਦੇਖੋ ਜਮਾ ਨਦੀਆਂ ਵਹਾ ਦਿਆ ਦੁੱਧ ਦੀਆਂ ਨੇ, ਸਵਾਦ ਲਿਆ ਦੇਣਾ। ਤੇ ਬਾਈ ਜੀ ਇੱਕ ਲੱਖ ਪੈਂਤੀ ਚ ਮਾਨਤਾਨ ਕਰਾਂਗੇ ਬੰਦੇ ਦਾ।
ਕਰਾਂਗੇ ਬਾਈ, ਕਰਾਂਗੇ।
ਸੋ ਵੀਰੋ ਥਣ ਵਗੈਰਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ, ਰਾਜੀ ਸਭੀ ਬੜੀ ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ, ਪੂਰੀ ਡਬਲ ਬੰਦੀ ਕੱਦ ਕਾਠ ਵਾਲੀ ਵਹਿੜ ਆ।
ਉਹ ਫੜ ਲਾ।
ਸੋ ਵੀਰੋ ਥਣ ਦੇਖ ਸਕਦੇ ਨੇੜ ਤੋਂ, ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਵਿੱਥੀ ਤੇ। ਤੇ ਇੱਕ ਪੈਂਤੀ ਚੋਂ ਮਾਨਤਾਨ ਹੋ ਜੂ, ਤੀਹ ਕਿਲੋ ਤੋਂ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਫੈਟ ਵਾਲਾ ਬੈਠ ਰਿਹਾ ਦੁੱਧ ਪਾਉਣਾ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ। ਬੜੀ ਹੱਕ ਕੇ ਇਹਨੂੰ ਕਰਦੇ, ਹੱਕ ਕੇ ਬਹਿੜਾ ਇਹਨੂੰ ਕਰਦੇ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਗੁਰਪ੍ਰੀਤ ਵੀਰ ਦਾ ਨਾਮ ਆ। ਖੁੱਡੀ ਬੱਤੀ ਚ ਜਦ ਮਰਜ਼ੀ ਪਹੁੰਚੋ, ਵਪਾਰ ਦਾ ਕੰਮ ਆ, ਗਾਵਾਂ ਹਾਜ਼ਰ ਹੁੰਦੀਆਂ। ਵੱਡੀ ਜਿੰਦ ਜਰ ਵਾਲੀ ਪਲੀ ਵੀ ਆਪਾਂ ਐਚਾ ਬੈਠ ਦਿਖਾਤੀ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।